ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ vlog ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਉਹ ਮਾਰਕੀਟ ਦੇ ਵਿੱਚ ਜਿਹੜੀ ਅੱਜ ਤੱਕ ਆਪਾਂ ਨੇ ਵੀ ਨਹੀਂ ਦੇਖੀ ਹੈਗੀ। ਬਿਲਕੁਲ ਨਿਊ ਮਾਰਕੀਟ ਹੈ, ਨਵੀਂ ਮਾਰਕੀਟ ਹੈ। ਤੇ ਇਹਦੇ ਵਿੱਚ ਜਿਹੜਾ ਸਮਾਨ ਮਿਲਦਾ ਹੈ ਉਹ ਆਪਣੇ ਪੀਜ਼ਾ ਸ਼ਾਪ ਦੇ ਰਿਲੇਟਡ ਸਮਾਨ ਸਾਰੇ ਮਾਰਕੀਟ ਦੇ ਵਿੱਚ ਮਿਲ ਜਾਂਦਾ ਹੈ। ਤੇ ਅੱਜ ਆਪਾਂ ਦੇਖਦੇ ਹਾਂ ਘੁੰਮ ਫਿਰ ਕੇ ਕਿਹੜਾ ਕਿਹੜਾ ਸਮਾਨ ਆਪਾਂ ਇੱਥੋਂ ਲੈ ਕੇ ਜਾਣਾ ਹੈ, ਕਿਹੜਾ ਆਪਾਂ ਨੂੰ ਸਸਤਾ ਮਿਲਦਾ ਹੈ। ਤੇ ਆਪਾਂ ਵੀ ਮਾਰਕੀਟ ਦੇਖਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਜੁੜਿਓ ਵਲੌਗ ਦੇ ਵਿੱਚ, ਆਓ ਚੱਲੀਏ ਮਾਰਕੀਟ ਦਾ ਗੇੜਾ ਲੈ ਕੇ ਆਈਏ। ਸਿਮਰ ਵੀ ਨਾਲ ਆਈ ਹੈ ਮਿੱਤਰੋ ਆਪਣੇ ਨਵੀਂ ਮਾਰਕੀਟ ਦਾ ਉਦਘਾਟਨ ਕਰਨ ਵਾਸਤੇ।
ਹਾਂਜੀ।
ਤੇ ਇਹ ਖੜੀਆਂ ਬਾਹਰ ਵਾਲੀਆਂ ਕਰੇਲੋਆਂ ਤੇ ਆਹ ਵਾਲੇ ਮਾਰਕੀਟ ਦਾ ਨਾਮ ਹੈ। ਰੇਟ ਦਾ ਕਾਫੀ ਜ਼ਿਆਦਾ ਫਰਕ ਹੈ ਮਿੱਤਰ ਹੁਣ ਮਾਰਕੀਟ ਦੇ ਵਿੱਚ ਨਾ, ਕਿਉਂਕਿ ਨਵੀਂ ਖੁੱਲੀ ਹੈ, ਇਸ ਕਰਕੇ ਆਫਰਾਂ ਬਹੁਤ ਲੱਗੀਆਂ ਹੋਈਆਂ ਨੇ। ਆਹ ਦੇਖੋ ਪੋਮੋਦੋਰੋ, ਇਹ 13 ਯੂਰੋ ਦੀ ਆ, ਈਵਾ ਪਾ ਕੇ 13.50 ਦੀ ਬਣ ਜਾਂਦੀ ਆ। ਨਹੀਂ ਇਹ ਹੁਣ 16-17 ਯੂਰੋ ਦਾ ਡੱਬਾ ਮਿਲਦਾ ਹੈ ਆਹ ਵਾਲਾ ਪੋਮੋਦੋਰੋ 300 ਦਾ। ਪਰ ਅੱਜ ਆਪਾਂ ਸਮਾਨ ਇੱਥੋਂ ਲੈ ਕੇ ਘੱਟ ਜਾਣਾ ਹੈ। ਅੱਜ ਆਪਾਂ ਇਹ ਦੇਖਣ ਵਾਸਤੇ ਵੱਧ ਆਏ ਆ ਮਾਰਕੀਟ ਵੀ ਕਿਹੜਾ ਕਿਹੜਾ ਸਮਾਨ ਉਰੇ ਸਸਤਾ ਮਿਲਦਾ, ਕਿਹੜਾ ਕਿਹੜਾ ਮਿਲਦਾ ਹੈ। ਜਿਹੜਾ ਚਾਹੀਦਾ ਹੋਊਗਾ ਉਹਨਾਂ ਆਪਾਂ ਲੈ ਲਾਂਗੇ ਆਪਾਂ। ਮੱਕੀ ਦੇ ਦਾਣੇ ਪਏ ਆ, ਭੁੰਨਣੇ ਘਰ ਜਾ ਕੇ।
ਮੱਕੀ ਦੇ ਦਾਣੇ ਭੁੰਨਣ ਵਾਲੇ ਹਨਾ ਜੀ?
ਹਾਂ,
ਭੁੰਨ ਲਾਂਗੇ ਜੀ, ਲੈ ਚਲੀਏ ਇੱਕ ਪੈਕਟ ਪਰ ਕਿੰਨੇ ਦਾ?
79 ਸੈਂਟ ਦਾ ਸਾਰੀ, ਬਹੁਤਾ ਮਹਿੰਗਾ ਤਾਂ ਨਹੀਂ ਹੈਗਾ। ਚੱਕ ਲੈ, ਟਰਾਈ ਕਰ ਲਾਂਗੇ ਜਰਾ।
ਚਲੋ ਸਹੀ ਹੈ ਜੀ।
ਸੇਵਾ ਸੇਵਾ ਸਮਾਨ ਮਿਲ ਗਿਆ। ਇੱਧਰ ਦੇਖ ਮਿੱਤਰੋ ਕੀ ਪਿਆ, ਇਹਦੇ ਵਿੱਚ ਪਏ ਨੇ ਆਪਣੇ ਚਿੱਟੇ ਛੋਲੇ, ਕਾਬਲੀ ਛੋਲੇ ਦੇ ਪੈਕਟ ਵੀ ਪਏ ਆ ਉਹਦੇ। ਆਹ ਵਾਲੀ ਚੀਜ਼ ਮੈਂ ਦੱਸਣੀ ਜ਼ਰੂਰ ਚਾਹੁੰਦਾ ਆਪਣੇ ਭੈਣ ਭਰਾਵਾਂ ਵਾਸਤੇ ਵੀ ਇਹ ਵਾਲੀ ਚੀਜ਼ ਨਾ ਆਪਾਂ ਨੂੰ ਹਰੇਕ ਮਾਰਕੀਟ ਤੋਂ ਮਿਲ ਜਾਂਦੀ ਆ। ਜੇ ਫਰੈਸ਼ ਮਿਲ ਜੇ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ, ਪਰ ਜੇ ਫਰੈਸ਼ ਨਾ ਮਿਲੇ ਆਪਾਂ ਨੂੰ ਨਾ, ਤਾਂ ਆਪਾਂ ਇਹਨੂੰ ਆਪਣੀ ਡਾਈਟ ਵਿੱਚ ਜ਼ਰੂਰ ਵਰਤੋ। ਇਹਨੂੰ ਕਹਿੰਦੇ ਆ ਸਪਾਰਾ ਜੀ, ਕਹਿੰਦੇ ਲਿਖਿਆ ਹੋਇਆ ਸਪਾਰਾ ਜੀ। ਤੇ ਮਿੱਤਰੋ ਬਹੁਤ ਜ਼ਿਆਦਾ ਫਾਇਦੇ ਨੇ, ਬਹੁਤ ਜ਼ਿਆਦਾ ਅਣਗਿਣਤ ਫਾਇਦੇ ਨੇ ਇਹ ਚੀਜ਼ ਦੇ। ਇਹਨੂੰ ਆਪਣੀ ਡਾਈਟ ਜ਼ਰੂਰ ਐਡ ਕਰੋ ਜਿਹੜੇ ਆਪਣੇ ਵੈਜੀਟੇਰੀਅਨ ਦਾ ਖਾਸ ਤੌਰ ਤੇ। ਆਹ ਲੱਗੀ ਵੀ ਹੈ ਬੈਸਟ ਆਫਰ 11 ਯੂਰੋ ਦੇ ਵਿੱਚ 10 ਕਿਲੋ ਸ਼ੂਗਰ। ਇਹ ਆਪਾਂ ਇੱਕ ਚੱਕ ਕੇ ਟਰਾਈ ਕਰਦੇ ਆ ਇਹਦੀ ਮਿੱਤਰੋ, ਮਾਰ ਕੇ ਵਧੀਆ ਸੀਕਾ ਦਾ। ਜੇ ਆਪਾਂ ਨੂੰ ਮਤਲਬ ਬੈਟਰ ਫਿੱਟ ਬੈਠੀ ਫਿਰ ਆਪਾਂ ਹੀ ਲੈ ਜਾਇਆ ਕਰਾਂਗੇ ਉਰੇ। ਇਹ ਵੀ ਘੈਂਟ ਚੀਜ਼ ਹੈ। 10 ਲੀਟਰ ਸ਼ੂਗੋ 10 ਰੁਪਏ ਦੇ ਵਿੱਚ, ਮਤਲਬ ਵੀ 1 ਯੂਰੋ ਕਿਲੋ ਹੋ ਗਈ। ਇਹਦੇ ਵਿੱਚ ਪਏ ਨੇ ਮੁਰੱਬੇ, ਆਨਾਨਾਸ ਦਾ ਮੁਰੱਬਾ ਮਿੱਤਰੋ, ਤੇ ਇਹ ਆਪਣਾ ਪੇਸਕੇ ਦਾ ਮੁਰੱਬਾ। ਇਹ ਸਾਰੇ ਮੁਰੱਬੇ ਹੀ ਨੇ। ਇਹਦੇ ਵਿੱਚ ਡਬਲ ਹੈ, ਪੇਰੇ ਦਾ ਵੀ ਤੇ ਪੇਸਕੇ ਦਾ ਵੀ। ਇਹ 'ਚ ਵੀ ਅਨਾਨਾਸ ਤੇ ਅੰਗੂਰ ਦਾ। ਇੱਧਰ ਪਏ ਨੇ ਸਾਰੇ ਜੈਮ, ਮਿਰਤੀਲੋ ਬਲੂਬੈਰੀ ਦਾ ਜੈਮ, ਅਲਬੀਕੋਕਾ ਆੜੂ ਦਾ ਜੈਮ। ਆਹ ਘੈਂਟ ਚੀਜ਼ ਹੈ ਦੇਖੋ ਮਿੱਤਰੋ, ਇਹ ਹੈਗਾ ਤੂਤਣੀਆਂ ਦਾ ਵਿੱਚੇ ਤੇ ਵਿੱਚੇ ਫਰਾਗੋਲੇ ਦਾ ਜੈਮ, ਵਿੱਚੇ ਬਲੂਬੈਰੀ ਪਈ ਵੀ ਆ, ਮਿਕਸ ਜੈਮ। ਇਹਦੀਆਂ ਕਹਿੰਦੇ ਕਿਆ ਬਾਤਾਂ ਨੇ। ਇਹ ਹੈਗਾ ਪੀਨਟ ਬਟਰ, ਜਿਹੜਾ ਮੂੰਗਫਲੀ ਦਾਣੇ ਦਾ ਮਿੱਤਰੋ ਬਣਦਾ। ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਹੈ। ਬ੍ਰੈਡ ਦੇ ਵਿੱਚ ਲਾ ਕੇ ਇਹਨੂੰ ਵੀ ਖਾਇਆ ਜਾਂਦਾ, ਵੀ ਘੈਂਟ ਜੀ ਚੀਜ਼ਾਂ ਵਧੀਆ ਯਾਰ ਮਾਰਕੀਟ 'ਚ ਰੱਖੀਆਂ ਵੀਆਂ, ਇਦਾਂ ਦੀ ਗੱਲ ਨਹੀਂ ਹੈਗੀ। ਆਹ ਦੇਖੋ ਛੋਟੇ ਪੈਕਟ ਪਏ ਆ ਇੱਧਰ, ਛੋਟੇ ਬਾਕਸ ਪਏ ਆ, ਇਹਨਾਂ ਉੱਤੇ ਤਾਂ ਫੋਟੋ ਹੀ ਬਣੀ ਹੋਈ ਦੇਖੋ ਸਾਈਕਲ ਚਲਾਉਣ ਵਾਲੇ ਦੀ, ਤੇ ਇੱਧਰ ਕੁੜੀ ਰਨਿੰਗ ਕਰਦੇ ਆ। ਮਤਲਬ ਵੀ ਇਹ ਪ੍ਰੋਟੀਨ ਦਾ ਬੈਸਟ ਸੋਰਸ ਹੈ ਪੀਨਟ ਬਟਰ। ਇਹ ਹੈਗਾ ਮਿੱਤਰੋ ਸ਼ਹਿਦ, ਇਟਾਲੀਅਨ ਦੇ ਵਿੱਚ ਸ਼ਹਿਦ ਨੂੰ ਕਹਿ ਦਿੰਦੇ ਆ ਮੇਲੇ, ਮਤਲਬ ਵੀ ਚੀਨੀ ਤੌਰ ਤੇ ਇਹਨੂੰ ਵਰਤਿਆ ਕਰੋ, ਬਹੁਤ ਬੈਸਟ ਚੀਜ਼ ਹੈ। ਮਿੱਠਾ ਵੈਸੇ ਖਰਾਬ ਤਾਂ ਕਰਦਾ ਹੀ ਕਰਦਾ, ਪਰ ਇਹਦੀ ਕੁਆਲਿਟੀ ਵਧੀਆ ਹੁੰਦੀ ਆ, ਇਹ ਖਰਾਬ ਨਹੀਂ ਕਰਦਾ। ਖਾਸ ਤੌਰ ਸਿਆਲ ਦੇ ਵਿੱਚ ਤਾਂ ਦੁੱਧ ਪਾ ਕੇ ਪੀਤਾ ਹੋਵੇ ਨਾ, ਗੱਲਾਂ ਬਾਤਾਂ ਹੋਰ ਹੋ ਜਾਂਦੀਆਂ। ਇਹਨੂੰ ਜ਼ਰੂਰ ਵਰਤਿਆ ਕਰੋ ਯਾਰ। ਚੀਜ਼ਾਂ ਜਿਹੜੀ ਮੈਂ ਦਿਖਾਉਂਦਾ, ਮੈਨੂੰ ਇੱਦਾਂ ਹੁੰਦਾ ਹੈ ਵੀ ਨੌਲੇਜ ਨਾ ਇਹ ਕਿਸੇ ਇੱਕ ਬੰਦੇ ਕੋਲ ਨਹੀਂ ਹੁੰਦੀ, ਸਭ ਕੋਲ ਵੰਡੀ ਹੁੰਦੀ ਹੈ। ਕਿਸੇ ਕੋਲ ਕਿਹੜੀ ਚੀਜ਼ ਬਾਰੇ ਹੁੰਦੀ ਹੈ, ਕਿਸੇ ਕੋਲ ਕਿਹੜੀ ਚੀਜ਼ ਬਾਰੇ ਹੁੰਦੀ ਆ। ਜੇ ਸਾਰੀਆਂ ਇਕੱਠੀਆਂ ਕਰਕੇ ਆਪਾਂ ਇੱਧਰ ਉੱਧਰ ਕਰਕੇ ਬੰਦਾ ਕੰਮ ਕਰੇ ਨਾ, ਤਾਂ ਬੰਦਾ ਇੱਕ best diet plan, best life style ਸਾਰਾ ਕੁਝ ਬੜਾ ਬੈਟਰ ਤਰੀਕੇ ਨਾਲ ਬੈਸਟ ਕਰ ਸਕਦਾ ਹੈ। ਦੋਨੇ ਕੌਫੀ ਮਿੱਤਰੋ ਪਤਾ ਕੀ ਫਰਕ ਹੈ? ਇਹ ਹੈਗੀ ਆ ਨੈਸਕੈਫੇ ਗੋਲਡ, ਜਿਹਦੀ ਥੋੜ੍ਹੀ ਜਿਹੀ ਸਟਰੋਂਗਨੈਸ ਘੱਟ ਹੁੰਦੀ ਆ, ਕੈਪੂਚੀਨੋ ਟਾਈਪ ਹੁੰਦੀ ਆ। ਤੇ ਆਹ ਵਾਲੀ ਹੈਗੀ ਐਸਪ੍ਰੈਸੋ, ਜਿਹੜੀ ਸਟਰੋਂਗ, ਜਿਹਨੂੰ ਪੀ ਕੇ ਬੰਦੇ ਕਹਿੰਦੇ ਐਨਰਜੀ ਆ ਜਾਂਦੀ ਹੈ, ਉਹ ਆ ਏ। ਤੇ ਆਪਾਂ ਕੀ ਲੈ ਕੇ ਜਾਣੀ ਆ?
ਗੋਲਡ ਜੀ।
ਗੋਲਡ ਲੈ ਕੇ ਜਾਣੀ ਆ, ਕਿਉਂਕਿ ਐਸਪ੍ਰੈਸੋ 12 ਤੋਂ ਮਿਲ ਜਾਂਦੀ ਆ, ਇਹ ਘੱਟ ਮਿਲਦੀ ਆ। ਫਿਰ ਇਹ ਸਾਰੇ ਘਰ ਚ ਵਰਤ ਲੈਣਾ। ਜੇ ਐਸਪ੍ਰੈਸੋ ਲੈ ਜਾਂਦੇ ਆ, ਉਹ ਫਿਰ ਗੱਲਾਂ ਫਿਰ ਮਤਲਬ 10 ਦੇ ਹਿੱਸੇ ਆਉਂਦੀ ਆ, 10 ਨੂੰ ਪੀਣੀ ਪੈਂਦੀ ਆ। ਇਸ ਕਰਕੇ ਆਪਾਂ ਆ ਜਾਵਾਂਗੇ। ਇਹ ਹੈਗੇ ਮਿੱਤਰੋ ਸਲਾਮੀ ਵੇਤਰੀਸ਼ੀਨਾ, ਸਲਾਮੀ ਪਿਕਾਂਤੇ ਮਿਰਚਾਂ। ਆਪਾਂ ਨੇ ਪੀਸ ਵੱਡੇ ਹੀ ਚੱਕ ਲਿਆ ਇਹਦਾ, ਕਿਉਂਕਿ ਆਪਣੇ 7-8 ਤਰ੍ਹਾਂ ਦੇ ਪੀਜ਼ੇ ਆ ਜਿਹੜੇ ਇਹਦੇ ਨਾਲ ਬਣਦੇ ਆ, ਤੇ ਵਿਕਦੀ ਬਹੁਤ ਹੈ ਕਿਉਂਕਿ ਟੇਸਟੀ ਹੁੰਦੀ ਹੈ ਨਾ, ਤੇ ਹੈ ਵੀ ਮਿੱਤਰੋ ਇਹ ਕਲਾਬਰੀਆ ਦੀ ਆ। ਇਸ ਕਰਕੇ ਆਪਾਂ ਅੱਜ ਆਫਰਾਂ ਬਹੁਤ ਲੱਗੀਆਂ ਮਾਰਕੀਟ ਦੇ ਵਿੱਚ, ਜਿਹੜੀ ਚੀਜ਼ ਚਾਹੀਦੀ ਆਪਾਂ ਨੂੰ, ਆਪਾਂ ਨੇ ਚੱਕ ਲੈਣੀ ਆ। ਇੱਧਰ ਸਮਾਨ ਸਾਰਾ ਬੱਚਿਆਂ ਦਾ ਆ ਗਿਆ, ਜਿੱਦਾਂ ਹੌਟ ਐਂਡ ਸਪਾਈਸੀ, ਤਿੱਖੇ ਤਿੱਖੇ ਕੁਰਕੁਰੇ। ਇਹ ਸਾਰਾ ਜਿਹੜਾ ਕੋਰੀਦੋਰੀ ਹੋਇਆ, ਇਹ ਸਾਰਾ ਬੱਚਿਆਂ ਦੇ ਸਮਾਨ ਦਾ ਹੀ ਆ। ਮਤਲਬ ਬੱਚਿਆਂ ਦੇ ਖਾਣ ਵਾਸਤੇ ਨਹੀਂ ਹੈਗਾ, ਲੋਕ ਇੱਥੋਂ ਲੈ ਕੇ ਜਾਂਦੇ ਆ ਸ਼ਾਪਾਂ ਤੇ, ਆਪਣੀਆਂ ਤੇ ਦੁਕਾਨਾਂ ਤੇ ਵੇਚਦੇ ਨੇ। ਤੁਸੀਂ ਲੈਣਾ ਕੁਝ ਤਿੱਖਾ ਚਟਪਟਾ?
ਨਹੀਂ ਨਹੀਂ ਜੀ, ਬਸ ਜੀ।
ਬਸ। ਇਹ ਹੈਗੇ ਨੇ ਮਿੱਤਰੋ ਤਿੱਤਰਾਂ ਦੇ ਆਂਡੇ। ਦੇਖੋ ਰੰਗ ਬਰੰਗੇ ਤਿੱਤਰ, ਜਿਹੜੇ ਆਪਣੇ ਨੀ ਖੇਤਾਂ ਦੇ ਵੀ ਫਿਰਦੇ ਹੁੰਦੇ ਆ, ਬਟੇਰਾ ਵੀ ਕਹਿੰਦੇ ਨੇ, ਬਟੇਰਾ, ਤਿੱਤਰ, ਜਿਹੜੇ ਆਪਣੇ ਗੰਨੇ ਖੇਤਾਂ ਹੁੰਦੇ ਆ ਉਹਨਾਂ ਦੇ ਆਂਡੇ। ਇਹ ਵੀ ਦੇਖ ਲੋਕ ਉਰੇ ਖਾਂਦੇ ਆ, ਪੈਕ ਹੋ ਕੇ ਆਉਂਦੇ ਆ। ਇਹਦਾ ਵੀ ਫਾਰਮਿੰਗ ਹੁੰਦੀ ਆ ਉਰੇ। ਇਹ ਸਾਰੇ ਇੱਥੇ ਲਾਈਨ ਦੇ ਵੀ ਸਾਰੇ ਆਂਡੇ ਹੀ ਪਏ ਆ, ਦੇਸੀ ਵੀ ਆ ਤੇ ਫਾਰਮੀ ਆਂਡੇ ਵੀ ਹੈਗੇ ਆ ਸਾਰੇ, ਮੁਰਗੀਆਂ ਦੇ, ਤਿੱਤਰਾਂ ਦੇ ਤੇ ਹਰ ਤਰ੍ਹਾਂ ਦੇ ਆਂਡੇ ਇਹ ਲੋਕ ਖਾਂਦੇ ਨੇ। ਦਿਲ ਹਨਾ, ਕਮਾਲ ਦੀ ਗੱਲ ਹੈ। ਜਿਹੜੇ ਤੇ ਐਡੇ ਐਡੇ ਵੱਡੇ ਵੱਡੇ ਸਿਲੰਡਰ ਦਿਖਦੇ ਆ ਨਾ, ਇਹ ਸਾਰੇ ਸਿਲੰਡਰ ਮਿੱਤਰੋ ਹੈਗੇ ਆ ਬੀਰਾਂ ਵਾਲੇ ਆ। ਇਹ ਹੈਗੀ ਹੈ ਬੀਅਰ ਰੋਸੋ ਤੇ ਇਹ ਹੈਗੀ ਹੈ ਕਿਆਰਾ। ਇੱਥੇ ਸਿਲੰਡਰ ਲੱਗਦਾ ਉੱਤੇ ਲਿਖੀ ਸਪੀਨਾ ਬੀਅਰ, ਇਹ ਉਹਦੇ ਨਾਲ ਸਿਲੰਡਰ ਦੇਖੋ ਕਿੰਨੇ ਕਿੰਨੇ ਲੀਟਰ ਦੀ ਹੋਊਗੀ ਇਹ, 20 ਲੀਟਰ, ਇਹਦੇ ਵਿੱਚ 20 ਲੀਟਰ ਬੀਅਰ ਹੈ। ਹੈਗੀ ਆ ਅਰਤੀਜਨਾਲੇ। ਆਹ ਦੇਖੋ ਕਿੱਡੀ ਵੱਡੀ ਆਫਰ ਲੱਗੀ ਹੋਈ ਆ, €5.99 ਦੇ ਵਿੱਚ ਮਿੱਤਰੋ ਅਲ ਕਿਲੋ ਮੋਜ਼ਰੇਲਾ, ਜਿਹੜਾ ਆਪਾਂ ਪੀਜ਼ੇ ਦੇ ਵਰਤ ਰਹੇ ਹਾਂ, ਮੋਜ਼ਰੇਲਾ ਜੂਲੀਅਨ। ਨਹੀਂ ਤਾਂ ਇਹ 8.5 ਰੁਪਏ, 8.5 ਯੂਰੋ ਕਿਲੋ ਮਿਲਦਾ। ਆਫਰ ਲੱਗੀ ਹੋਈ ਬੈਸਟ, ਜਿਹਨੇ ਲੈਣਾ ਆ ਕੇ ਲੈ ਜਾਓ ਫਟਾਫਟ ਜਾ ਕੇ ਇੱਥੋਂ। ਇਹ ਹੈ ਕਿ ਮਿੱਤਰੋ ਲੈਵੀ ਤੋਂ, ਜਿਹਨੂੰ ਆਪਾਂ ਖਮੀਰ ਵੀ ਕਹਿ ਦਿੰਦੇ ਆ, ਇਹਦੇ ਨਾਲ ਆਟਾ ਲੇਵੀ ਤੋਂ ਹੁੰਦਾ, ਇਹ ਪੈਂਦੀ ਆ ਆਟੇ ਦੇ ਵਿੱਚ ਤੇ ਫਿਰ ਆਟਾ ਖਮੀਰ ਹੁੰਦਾ ਤੇ ਫਿਰ ਉਹਦੇ ਪੀਜ਼ੇ ਬਣਦੇ ਆ। ਵੈਸੇ ਸਾਨੂੰ ਪਤਾ ਹੀ ਆ, ਪਰ ਮੈਂ ਦਿਖਾਉਣ ਦਾ ਕਾਰਨ ਇਹ ਵੀ ਇਹ ਵਾਲੀ ਬੈਸਟ ਹੁੰਦੀ ਆ, ਲੈਵੀ ਤੋਂ ਫਰੇਸਕੋ। ਕਈ ਨਾ ਮੇਰੇ ਵੀਰ ਭੈਣ ਮੈਨੂੰ ਕਮੈਂਟ ਕਰਦੇ ਰਹਿੰਦੇ ਆ ਵੀ ਸਾਨੂੰ ਦੱਸਿਓ ਵੀ ਕਿੱਦਾਂ ਆਟਾ ਬਣਦਾ, ਕਿੱਦਾਂ ਪੀਜ਼ਾ ਬਣਦਾ।
ਆਹ ਪਾਇਆ ਕਰੋ, ਪੁਲਵਰੇ ਵੀ ਹੁੰਦੀ ਆ, ਉਹ ਬਹੁਤ ਫਰਕ ਹੁੰਦਾ, ਪਰ ਇਹ ਬੈਸਟ ਹੁੰਦੀ ਹੈ ਜਿਹੜੀ ਲੈਵੀਤੋ ਦੀ ਬੀਰਾ ਫਰੈਸ਼, ਇਹ ਪਾਇਆ ਕਰੋ। ਟਰਾਈ ਕਰਕੇ ਦੇਖਿਓ ਕਦੇ, ਬੜਾ ਘੈਂਟ ਪੀਜ਼ਾ ਬਣਦਾ ਫਿਰ। ਨਹੀਂ ਫਿਰ ਵੀ 81 1827 ਨੰਬਰ ਤੇ ਤੁਹਾਡੇ ਭਰਾ ਦੀ ਸ਼ੋਪ ਹੈਗੀ ਹੋਇਆ, ਉੱਥੇ ਖਾਓ ਆ ਕੇ। ਇੱਧਰ ਜਿੰਨਾ ਸਮਾਨ ਦੇਖਦੇ ਹੋ ਸਾਰਾ ਸਮਾਨ ਹੈਗਾ ਮਿੱਤਰੋ ਐਲੂਮੀਨੀਅਮ ਦਾ, ਬਸਕੇਟ ਤੇ ਜਿਹੜਾ ਸਮਾਨ ਪੈਕਿੰਗ ਹੋ ਕੇ ਜਾਂਦਾ ਹੈ। ਆਹ ਕੁਝ ਮੈਨੂੰ ਡਿਫਰੈਂਟ ਚੀਜ਼ ਲੱਗੀ, ਦੇਖੋ ਇਹ ਐਲੂਮੀਨੀਅਮ ਦੀ ਹੋਇਆ ਪਰ ਹੈ ਥੋੜੀ ਹਾਰਡ ਹੈ ਹਨਾ।
ਹਾਂਜੀ।
ਆ ਦੇਖੋ ਮਤਲਬ ਇਹ ਜਮੇ ਮੁੱਚਦੀ ਨਹੀਂ ਹੈਗੀ ਪੂਰੀ ਹੈ।
ਇਹ ਬੇਕ ਕਰਨ ਵਾਸਤੇ ਕਈ ਚੀਜ਼ਾਂ ਬੇਕ ਕਰਨੀਆਂ ਹੁੰਦੀਆਂ ਨਾ ਜਿਵੇਂ, ਓਦਾਂ ਉਹਦੇ ਲਈ ਹੈ ਜੀ।
ਹਾਂ, ਉਹਦੇ ਲਈ ਹੈ, ਮਤਲਬ ਘੈਂਟ ਚੀਜ਼ ਹੈ ਨਾ।
ਹਾਂਜੀ।
ਹੁਣ ਘੈਂਟ ਤੇ ਨਾ ਕਮੈਂਟ ਕਰ ਦਿਓ, ਵਧੀਆ ਚੀਜ਼ ਹੈ ਯਾਰ ਇਹ।
ਵਧੀਆ ਜੀ।
ਤੇ ਸਾਰਾ ਇੱਧਰ ਸਮਾਨ ਇਹ ਵੀ ਪਿਆ, ਦੇਖੋ ਇੱਧਰ ਆ ਵੀ ਆ। ਇਹ ਕਿੰਨੀ ਹਲਕੀ ਪਈ ਹੈ ਨਾ।
ਇਹ ਹਲਕੀ ਹਾਂਜੀ।
ਲੋਕ ਆ ਚੀਜ਼ਾਂ ਮਿੱਤਰੋ ਬਹੁਤ ਵਰਤਦੇ, ਕੋਈ ਇਹਨਾਂ ਦਾ ਫੇਸ ਤਾਂ ਹੁੰਦਾ ਨਾ, ਕੋਈ ਵੀ ਇਦਾਂ ਦੀ ਗੱਲਬਾਤ ਹੋਵੇ, ਕਿਸੇ ਦੀ ਪਾਰਟੀ ਹੋਵੇ ਨਾ, ਜ਼ਿਆਦਾਤਰ ਲੋਕ ਜਾਂ ਪਲਾਸਟਿਕ ਦਾ ਤੇ ਜਾਂ ਫਿਰ ਐਲੂਮੀਨੀਅਮ ਸਮਾਨ ਇਹ ਲੋਕ ਜ਼ਿਆਦਾ ਵਰਤਦੇ ਆ। ਮਤਲਬ ਰੈਸਟੋਰੈਂਟ ਦੁਕਾਨਾਂ ਤੇ ਤਾਂ ਲੋਕਾਂ ਨੇ ਵਰਤਣੇ ਹੀ ਵਰਤਣੇ, ਘਰਾਂ ਦੇ ਵਿੱਚ ਪਾਰਟੀ ਵਗੈਰਾ ਕਰਦੇ ਆ ਉਦੋਂ ਵੀ ਲੋਕ ਬਹੁਤ ਵਰਤਦੇ ਆ। ਤੇ ਆਹ ਲਾਈਨ 'ਚ ਸਾਰੇ ਕਾਰ ਤੇ ਹੀ ਕਾਰ ਤੇ ਪਏ ਨੇ, ਦੇਖੋ ਹੋਰ ਤੱਕ ਜਿੱਥੇ ਜਿੱਥੋਂ ਨਿਕਲ ਜਾਂਦੀ ਹੈ ਨਾ, ਸਾਰੇ ਕਾਰ ਤੇ ਹੀ ਕਾਰ ਤੇ ਪਏ ਨੇ। ਇਹ ਤੇ ਵੀ ਲੱਗਿਆ ਮਿੱਤਰੋ ਆਫਰ, ਦੇਖੋ ਇੱਧਰ ਪਿਆਤੀ ਸੁਪਰ ਸਕਰਾਂਤੇ 5 ਲੀਟਰੀ, ਇਹ ਲੱਗੀ ਹੋਈ ਹੈ €2.69 ਦੀ। ਜਦੋਂ ਇੱਧਰੋਂ ਨਿਗਾਹ ਮਾਰਦੇ ਸਾਰ ਦੇਖੋ ਇੱਧਰ ਇਹ ਲੱਗੀ ਹੋਈ ਹੈ 9.45 ਦੀ ਤੇ ਇਹ ਤੇ ਆਫਰ ਲੱਗੀ ਹੋਈ ਆ 2.69 ਦੀ। ਆਪਾਂ ਇਹ ਵੀ ਚੱਕ ਲੈਂਦੇ ਆ। ਹਲੇ ਸਮਾਨ ਬਹੁਤਾ ਹੈ ਨਹੀਂ ਨਾ, ਤੁਸੀਂ ਉੱਪਰ ਤਾਂ ਨਿਗਾਹ ਮਾਰਦੇ ਹੋ, ਹਲੇ ਮਾਰਕੀਟ ਖਾਲੀ ਖਾਲੀ ਹੈ, ਨਵੀਂ ਖੋਲੀ ਹੈ ਨਾ, ਇਸ ਕਰਕੇ ਹਲੇ ਹੌਲੀ ਹੌਲੀ ਸਮਾਨ ਇਹ ਭਰਨਗੇ ਮਾਰਕੀਟ ਦੇ ਵਿੱਚ। ਇੱਕ ਆਹ ਚੀਜ਼ ਆਪਾਂ ਨੂੰ ਬਹੁਤ ਲੋੜ ਰਹਿੰਦੀ ਮਿੱਤਰੋ, ਕਾਰਤਾ ਪਾਲੀਏ ਕਹਿੰਦੇ ਇਹਨੂੰ, ਟੇਬਲ ਦੇ ਉੱਪਰ ਜਾਂ ਆਪਾਂ ਚੀਜ਼ ਸਰਵ ਕਰਦੇ ਨਾ, ਉਹ ਦਿੱਤਾ ਜਾਂਦਾ। ਇੱਕ ਆਪਾਂ ਨੇ ਇਹ ਵੀ ਲੈਣਾ, ਇੱਕ ਆਪਾਂ ਲੈ ਲੈਣਾ ਹੈਂਡਲ ਵਾਲਾ ਬੂਸਤਾ, ਬੈਕ ਹੈਂਡ ਬੈਗ ਕਹਿੰਦੇ ਨੇ ਆਪਾਂ ਇਹਨੂੰ, ਇਹਨੂੰ ਕਹਿੰਦੇ ਨੇ ਸ਼ੌਪਰ ਕਹਿ ਦਿੰਦੇ ਆ। ਇਹ ਹੈਗਾ ਛੋਟਾ, ਜਿਹੜਾ ਆਪਾਂ ਵਰਤਦੇ ਨੇ ਵੱਡੇ ਆ, ਜੋ ਮਤਲਬ ਕੋਲੇ ਸਭ ਪੈ ਜਾਂਦੇ ਆ। ਇਹ ਮੈਨੂੰ ਸਾਈਜ਼ ਬਹੁਤ ਵਧੀਆ ਲੱਗਿਆ, ਛੋਟਾ ਸਾਈਜ਼ ਹੈ, ਜੇ ਕਿਸੇ ਨੇ ਕਬਾਬ ਇੱਕ ਲੈਣਾ ਜਾਂ ਦੋ ਲੈਣਾ, ਬੰਦਾ ਇਹ 'ਚ ਪਾ ਕੇ ਦੇ ਦਿੰਦਾ ਨਾ, ਤੇ ਨਾਲੇ ਹੈ ਵੀ ਸਸਤਾ ਹੀ ਆ। ਇਹ ਹੈਗਾ ਸਾਰੇ ਹੀ 16 ਯੂਰੋ ਤੇ 96 ਸੈਂਟ ਦਾ, ਮਤਲਬ 17 ਯੂਰੋ ਦਾ। ਇੱਕ ਆਪਾਂ ਨੇ ਆਹ ਲੈ ਕੇ ਜਾਣਾ, ਇਹ 'ਚ ਆਪਾਂ ਪਾ ਕੇ ਦਿੰਦੇ ਹੁੰਦੇ ਆ ਇਨਸਲਾਦਾ। ਆਪਣੇ ਦੋ ਤਰ੍ਹਾਂ ਦੇ ਮਿੱਤਰ ਇਨਸਲਾਦੇ ਆ ਦੁਕਾਨ ਦੇ ਵਿੱਚ। ਕਈ ਵਾਰ ਲੋਕ ਕਿਸੇ ਨੇ ਪੀਜ਼ਾ ਨਹੀਂ ਖਾਣਾ ਹੁੰਦਾ, ਕਿਸੇ ਨੇ ਮਤਲਬ ਕੋਈ ਡਾਈਟਿੰਗ ਰੱਖਦਾ, ਕੋਈ ਬੰਦਾ ਜਿਮ ਨੂੰ ਜਾਣ ਸ਼ੌਕੀਨ ਹੁੰਦਾ, ਉਹਦੇ ਵਾਸਤੇ ਆ ਇਨਸਲਾਦਾ ਪੈਕ ਕਰਕੇ ਨਾਲ ਢੱਕਣ ਲੱਗੇ ਹੋਏ ਇਹਦੇ, ਪੈਕ ਕਰਕੇ ਦੋ। ਬਹੁਤ ਤਰ੍ਹਾਂ ਲੱਗੇ ਹੋਏ ਹੋਰ ਛੋਟੇ ਛੋਟੇ ਸਾਈਜ਼ ਤੇ ਵੱਡੇ ਤੋਂ ਵੱਡੇ ਸਾਈਜ਼। ਤੇ ਆਪਾਂ ਜਿਹੜਾ ਆਪਣੇ ਸਾਈਜ਼ ਚੱਲਦਾ ਆਪਾਂ ਆਹ ਵਾਲਾ ਵਰਤਦੇ ਹੁੰਦੇ ਆਪਾਂ। ਪੀਜ਼ਾ ਬਾਕਸ ਵੀ ਸਸਤੇ ਲੱਗੇ ਹੋਏ ਨੇ, 15 ਯੂਰੋ ਤੇ 90 ਸੈਂਟ ਪਲੱਸ ਈਵਾ, ਮਤਲਬ 16-17 ਰੁਪਏ ਮਿਲਦੇ ਆ। ਮੈਟਰੋ ਮਾਰਕੀਟ ਦੇ ਵਿੱਚ ਮਿੱਤਰੋ ਇਹ 24 ਯੂਰੋ ਤੇ ਪਲੱਸ ਮਿਲਦਾ। ਆਪਾਂ ਇਹ ਵੀ ਜਾ ਕੇ ਪਹਿਲਾਂ ਬਹੁਤੇ ਨਹੀਂ ਜਾ ਕੇ ਲੈ ਕੇ ਜਾਣੇ ਆਪਾਂ ਨੇ, ਇੱਕ ਜਾ ਕੇ ਵਰਤਾਂਗੇ ਆਪਾਂ ਦੇਖ ਕੇ ਇਹਨੂੰ ਵੀ ਇਹਦਾ ਜਿਹੜੀ ਕੁਆਲਿਟੀ ਕਿੱਦਾਂ ਦੀ ਹੈ, ਕਿਉਂਕਿ ਨਾ ਇਸ ਟਾਈਮ ਬੰਦ ਕੀਤਾ ਹੋਇਆ ਨਾ, ਪਤਾ ਲੱਗੂ ਬਾਅਦ ਵਿੱਚ ਕੁਆਲਿਟੀ ਕਿੱਦਾਂ ਦੀ ਹੈ। ਆਪਾਂ ਇੱਕ ਲੈ ਚੱਲਦੇ ਹਾਂ ਸਾਲਸਾ ਬਾਰਬੀਕਿਊ ਤੇ ਸਾਲਸਾ ਸੈਨਾਪੀ ਕਬਾਬ ਵਾਸਤੇ।
ਹੁਣ ਵਾਰੀ ਆ ਗਈ ਸਭ ਤੋਂ ਸਪੈਸ਼ਲ ਚੀਜ਼ ਦੀ ਮਿੱਤਰੋ। ਇਹਨਾਂ ਦੀ ਗੱਲ ਕਰਦਾ ਸੀਗਾ ਮੈਂ, ਫਿਓਰੀ ਦੀ ਜ਼ੂਕਾ ਤੇ ਓਲੀਵ ਆਸਕਲਾਨੇ ਵੀ ਇੱਥੇ ਪਏ ਹੋਣਗੇ। ਆਹ ਦੇਖੋ ਫਿਓਰੀ ਜ਼ੂਕਾ, ਇਹਨਾਂ ਦਾ ਸਾਈਜ਼ ਬਹੁਤ ਵੱਡੇ ਮਿੱਤਰੋ। ਆਪਾਂ ਨਾ ਪਹਿਲਾਂ ਇੱਥੋਂ ਹੀ ਲੈਂਦੇ ਹੁੰਦੇ ਸੀਗੇ, ਫਿਰ ਆਪਾਂ ਲੈਣ ਲੱਗੇ ਜਾ ਕੇ ਮੈਟਰੋ ਮਾਰਕੀਟ ਤੋਂ, ਉੱਥੇ ਨਾ ਬੂਥ ਤੇ ਵੀ ਛੋਟੇ ਮਿਲਦੇ ਸੀਗੇ ਤੇ ਪਲੱਸ ਨਾਲੇ ਜਿਹੜੀ ਵਿੱਚ ਫਿਓਰੀ ਹੁੰਦੀ ਆ ਉਹ ਵੀ ਛੋਟੀ ਹੁੰਦੀ ਆ, ਪਰ ਜਿਹੜੀ ਆਹ ਵਾਲੀ ਸਾਈਜ਼ ਬਹੁਤ ਵਧੀਆ ਹੁੰਦਾ ਤੇ ਨਾਲੇ ਕੁਆਂਟੀਟੀ ਵੀ ਤੇ ਕੁਆਲਿਟੀ ਵੀ। ਤੇ ਦੇਖੋ ਓਲੀਵ ਆਸਕਲਾਨੇ ਵੀ ਕਿੰਨੇ ਕਿਲੋ ਦਾ ਪੈਕਟ ਹੈ ਇਹ? ਇੱਥੇ ਲਿਖਿਆ ਕਿੰਨੇ ਕਿਲੋ ਪੈਕਟ ਹੈ ਇਹ? ਆ ਲਿਖਿਆ 4.5 ਕਿਲੋ ਨਾ, ਇਹ 4.5 4.5 ਮਿੰਟ ਦੇ ਵਿੱਚ ਪਰੰਤੂ ਹੋ ਜਾਂਦੀ ਆ ਤੇ ਹੈਗਾ 2.5 ਕਿਲੋ। ਤੇ ਜੇ ਮੈਂ ਤੁਹਾਨੂੰ ਰੇਟ ਦੱਸਿਆ ਇਹਦਾ ਨਾ ਬਹੁਤ ਸਸਤਾ ਉਹਦੇ ਨਾਲੋਂ। 6 ਯੂਰੋ, ਇਹ ਹੈਗਾ 6 ਯੂਰੋ 29 ਸੈਂਟ, ਮੰਨ ਲਾ 6.5 ਯੂਰੋ ਦਾ ਪੈਂਦਾ ਹੈ ਈਵਾ ਪਾ ਕੇ। ਤੇ ਇੱਕ ਆਪਾਂ ਲੈਣੇ ਆ ਮੋਸਰਲ ਲੈਣੇ ਆ ਵਾਲੇ, ਆਹ ਵਾਲੇ। ਇਹ ਜੋ ਹੁੰਦਾ ਨਾ ਆਹਦੇ ਵਿੱਚ ਇਹਦੇ ਚੀਜ਼ ਪਾਈ ਹੁੰਦੀ ਆ, ਇਹ ਵੀ ਘੈਂਟ ਹੈ। ਤੇ ਜੇ ਤੁਸੀਂ ਵਲੌਗ ਨੂੰ ਆਪਣੇ ਰੋਮ ਤੋਂ ਦੇਖਦੇ ਹੋ, ਆਪਣੀ ਸ਼ੌਪ ਤੇ ਅੱਗੇ ਆ ਕੇ ਪੀਜ਼ੇ ਪੂਜ਼ੇ ਖਾਦੇ ਆ, ਤਾਂ ਆਪਣੇ ਕੋਲ ਇਹ ਚੀਜ਼ਾਂ ਵੀ ਹੋਣਗੀਆਂ ਮਿੱਤਰੋ, ਘੈਂਟ ਪਕੌੜੇ, ਉਹਦੇ ਨਾਲ ਵੀ ਚੀਜ਼ ਵਾਲੇ ਪਕੌੜੇ।
ਮੈਂ ਇੱਕ ਆਹ ਲਿਆਈ ਜੀ।
ਇਹ ਕੀ ਚੀਜ਼ ਹੈ? ਫਰੂਤੀ ਦੀ ਬੋਸਕੋ
ਹਾਂਜੀ, ਕੇਕ ਟਾਈਪ ਹੈ ਜੀ।
ਗੁਰਸ਼ਨ ਵਾਸਤੇ।
ਹਾਂਜੀ, ਗੁਰਸ਼ਾਨ ਲਈ।
ਇਹ ਤਾਂ ਸਾਰੇ ਸਮਾਨ ਫਰੂਟੇ ਵਰਦੂਰੇ ਸਾਰੇ ਡੀ ਕੀਤੇ ਹੋਏ ਆ। ਦੇਖੋ ਫਰਾਗੋਲੇ ਸਾਬਤ ਹੀ ਜਿਹੜੀ ਸਟ੍ਰਾਬੇਰੀ ਹੈ ਨਾ, ਸਾਬਤ ਹੀ ਡੀ ਕੀਤੀ ਹੋਈ। ਦੇਖੋ ਇਹ ਸਾਰੇ ਸਮਾਨ ਡੀ ਕੀਤਾ ਹੋਇਆ ਹੈ। ਇਹ ਵੀ ਸਾਰਾ ਸਮਾਨ ਪਸਤੀਚੀ ਦੇ ਵਿੱਚ ਵਰਤਿਆ ਜਾਂਦਾ ਹੈ, ਕੇਕ ਤੇ ਪੈਂਦਾ ਹੈ। ਇਹ ਦੁੱਧ ਮਿੱਤਰੋ ਕੋਈ ਆਮ ਦੁੱਧ ਨਹੀਂ ਹੈਗਾ, ਇਹ ਦੁੱਧ ਹੈਗਾ ਹੈ ਸੈਂਸਾ ਲਾਤੋਸੀਓ। ਕਈ ਵਾਰ ਕੀ ਹੁੰਦਾ ਨਾ, ਕਈ ਵਾਰ ਕਿਸੇ ਨੂੰ ਦੁੱਧ ਪੀਣ ਦੇ ਨਾਲ ਨਾ ਪ੍ਰੋਬਲਮ ਹੁੰਦੀ, ਆਪਣੇ ਵੀ ਦੁੱਧ ਤੋਂ ਅਲਰਜੀ ਹੁੰਦੀ ਹੈ ਕਈਆਂ ਨੂੰ, ਉਹਨਾਂ ਨੂੰ ਆਹ ਦੁੱਧ ਪੀਣਾ ਚਾਹੀਦਾ। ਇਹ ਦੁੱਧ ਦੇ ਕਾਫੀ ਜ਼ਿਆਦਾ ਬੈਨੀਫਿਟ ਹੁੰਦੇ ਆ। ਇੱਕ ਤਾਂ ਤੁਹਾਨੂੰ ਖਰਾਬ ਨਹੀਂ ਕਰਦਾ ਬਿਲਕੁਲ ਵੀ, ਇਹ 'ਚ ਫਾਈਬਰ ਬਹੁਤ ਹੁੰਦੀ ਆ ਤੇ ਇਹਦੇ ਵਿੱਚ ਦੇਖੋ ਪ੍ਰੋਟੀਨ ਵੀ ਹੁੰਦਾ, ਦੇਖੋ ਪਾਇਆ ਵਾ ਲਿਖਿਆ ਉੱਪਰ ਬੈਨੀਫਿਟ ਲਿਖਿਆ, ਬੈਨੀਫਿਟ ਸੈਂਸਾ ਗਰਾਸੀ, ਸੈਂਸਾ ਲਤੋਸੀਓ, ਰਿਕੋ ਦੀ ਪ੍ਰੋਟੀਨ ਹੈ ਵੀ ਪ੍ਰੋਟੀਨ ਬਹੁਤ ਹੈ, ਫੋਂਤੇ ਦੀ ਵਿਟਾਮਿਨ ਡੀ ਬਹੁਤ ਹੈ। ਮਤਲਬ ਵੀ ਨਾਰਮਲ ਦੁੱਧ ਨਹੀਂ ਹੈਗਾ। ਜੇ ਕਿਸੇ ਨੂੰ ਵੀ ਦੁੱਧ ਤੋਂ ਅਲਰਜੀ ਆ ਜਾਂ ਬੱਚੇ ਕਿਵੇਂ ਦੁੱਧ ਨਹੀਂ ਪੀਂਦੇ ਨਾ, ਆਹ ਦੁੱਧ ਪਿਲਾਓ ਉਹਨਾਂ ਨੂੰ ਤੇ ਦੁੱਧ ਦਾ ਦੁੱਧ ਤੇ ਬੈਨੀਫਿਟ ਦੇ ਬੈਨੀਫਿਟ। ਤੇ ਮਿੱਤਰੋ ਕਰ ਲਿਆ ਆਪਾਂ ਨੇ ਸਪੇਜ਼ਾ ਤੇ ਨਾ ਆਪਾਂ ਨੂੰ ਦਿੱਤੀ ਉਹਨਾਂ ਨੇ ਬੋਲੀਨੀਆ, ਬੋਲੀਨੀਆ ਹੁੰਦੀ ਆਫਰ ਦਿੱਤੀ ਆ, 1 2 ਤੇ 3, ਤਿੰਨ ਦਿੱਤੀ ਆਪਾਂ ਨੇ ਬੋਲੀਨੀਆ। ਤੇ ਮਤਲਬ ਕਿ ਤੁਸੀਂ ਜਦੋਂ ਵੀ ਇੱਕ ਵਾਰ ਆਏ 250 ਜਿਹੜਾ ਸਪੇਜ਼ਾ ਕਰਿਓ, ਤੁਹਾਨੂੰ 250 250 250 ਤਾਂ ਸਪੇਜ਼ਾ ਕਰਨ ਤੋਂ ਬਾਅਦ 75 ਯੂਰੋ ਡਿਸਕਾਊਂਟ ਮਿਲਣਾ ਹੈ। ਮਤਲਬ ਆਫਰ ਲਾਈ ਵੀ ਇਹਨਾਂ ਨੇ ਤੇ ਬਾਕੀ ਸਮਾਨ ਕੁੱਲ ਮਿਲਾ ਕੇ ਆਪਾਂ ਨੂੰ ਵਧੀਆ ਮਿਲ ਗਿਆ।
ਕੀ ਹੋ ਗਿਆ ਸਮਾਨ? ਆਹ ਤਾਂ ਗੱਲ ਬਣ ਗਈ, ਕੌਫੀ ਵਾਲੀ ਗੱਲ ਬਣੀ, ਮਤਲਬ ਕੌਫੀ ਵਾਲੀ। ਆਹ ਵੀ ਕੁਛ ਐ ਖੁਸ਼ ਹੋਣਾ ਦੇਖ ਕੇ ਵੀ ਆ ਗਈਆਂ, ਵੀ ਆ ਗਈਆਂ ਖਿੱਲਾਂ, ਆ ਗਈਆਂ ਖਿੱਲਾਂ। ਤੇ ਰਹਿ ਗਈ ਆਪਣੀ ਪੋਮੋਡੋਰ। ਜੇ ਨਾ ਇਹ ਵਧੀਆ ਲੱਗੀ ਆਪਾਂ ਨੂੰ ਨਾ, ਮੰਨ ਲਾ ਪੀਜ਼ੇ ਤੋਂ ਪਾ ਕੇ ਟੇਸਟ ਵਧੀਆ ਹੋਇਆ, ਫਿਰ ਆਪਾਂ ਨੇ ਮਿੱਤਰੋ ਅਗਲੇ 2-4 ਦਿਨ ਤੱਕ ਨਾ ਖਾਸੀ ਇਕੱਠੀ ਚੱਕ ਕੇ ਲੈ ਆਣੀ ਫਿਰ। ਮਤਲਬ ਵੀ ਕਾਫੀ ਸਸਤੀ ਆ, 5 ਯੂਰੋ ਦਾ ਫਰਕ ਹੈ ਟੂਈਵਾ ਇੱਕ ਡੱਬੇ ਦੇ ਮਗਰ। ਜੇ ਆਪਾਂ 10 ਪੇਟੀ ਚੱਕ ਲਈਆਂ ਤਾਂ ਦੇਖੋ ਕਿੰਨਾ ਫਰਕ ਪੈਂਦਾ। ਰੁਕ ਜਾ, ਰੁਕ ਜਾ, ਓ ਦਿਲ ਦੀਵਾਨੇ। ਚਲੋ ਜੀ, ਸਪੇਰਾ ਮਿੱਤਰੋ ਆਪਣਾ ਡਨ ਹੋ ਗਿਆ, ਫਿਨਿਸ਼ ਹੋ ਗਿਆ। ਤੇ ਬਾਕੀ ਉਮੀਦ ਕਰਦੇ ਹਾਂ ਤੁਸੀਂ ਸਾਰੇ ਨੇ ਵਲੌਗ ਨੂੰ ਇੰਜੋਏ ਕੀਤਾ ਹੋਊਗਾ। ਤੁਹਾਨੂੰ ਮਾਰਕੀਟ ਦਿਖਾਈ ਆਪਾਂ ਨੇ, ਤੇ ਇੱਦਾਂ ਦੀ ਮਾਰਕੀਟ ਬਹੁਤ ਨੇ Italy ਦੇ ਵਿੱਚ, ਜਿਹੜੀਆਂ ਮਾਰਕੀਟਾਂ ਸਿਰਫ ਕੱਲੀਆਂ ਪ੍ਰਿੰਟੀਤੋਰਿਆਂ ਵਾਸਤੇ, ਜਿਹਨਾਂ ਦੇ ਆਪਣੇ ਕਾਰੋਬਾਰ ਹੈ, ਉਹਨਾਂ ਵਾਸਤੇ ਖੁੱਲ੍ਹਦੀਆਂ ਨੇ। ਤੇ ਸਾਰਾ ਕੁਝ ਤੁਹਾਨੂੰ ਦਿਖਾਇਆ ਜਾਂਦਾ, ਸਾਰਾ ਕੁਝ ਮਿਲ ਜਾਂਦਾ ਇੱਥੋਂ। ਤੇ ਤੁਸੀਂ ਜਿਹੜੇ ਮੇਰੇ ਵੀਰ ਆਪਣੇ ਵਲੌਗ ਨੂੰ ਦੇਖਦੇ ਆ, ਨੇੜੇ ਦੂਰੋਂ ਵਲੌਗ ਨੂੰ ਦੇਖਦੇ ਆ, ਕਈ ਵਾਰੀ ਕੀ ਹੁੰਦਾ ਹੈ ਵੀ ਮਾਰਕੀਟ ਪਹਿਲਾਂ ਬੰਦ ਹੋ ਗਈ ਸੀ, ਸ਼ਾਇਦ ਹੁਣ ਨਾ ਖੁੱਲ੍ਹੀ ਹੋਵੇ, ਹਨਾ। ਇਹ ਥੋੜ੍ਹੀ ਆਊਟ ਆਫ ਸਾਈਡ ਤੇ ਪੈ ਜਾਂਦੀ ਹੈ, ਮਤਲਬ ਵੀ ਮੇਨ ਰੋਡ ਤੇ ਦਿਖਦੀ ਨਹੀਂ ਹੈਗੀ, ਇਸ ਕਰਕੇ ਇਹ ਖੁੱਲ੍ਹ ਗਈ ਹੈ ਮਾਰਕੀਟ, ਨਾਮ ਇਹਦਾ ਚੇਂਜ ਕਰਤਾ। ਤੇ ਤੁਸੀਂ ਆ ਕੇ ਇੱਥੋਂ ਆਪਣਾ ਸਪੇਦਾ ਕਰ ਸਕਦੇ ਹੋ। ਜੇ ਤੁਸੀਂ ਮੇਰੇ ਤੋਂ ਬੋਲੀਨੀਆਂ ਲੈਣੀ ਹੈ ਜਿਹੜੀਆਂ ਆਪਣੀਆਂ ਡਿਸਕਾਊਂਟ ਵਾਲੀਆਂ, ਤੁਸੀਂ ਆ ਕੇ ਮੈਨੂੰ ਕਮੈਂਟ ਕਰਿਓ ਤੇ ਉੱਥੋਂ ਲੈ ਕੇ ਮੇਰੇ ਤੋਂ ਜਾ ਵੀ ਸਕਦੇ ਹੋ। ਇਹਦੇ ਨਾਲ ਇੱਥੇ ਆਪਾਂ ਅੱਜ ਦਾ ਵਲੌਗ ਮਿੱਤਰੋ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣਾ ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।